ਸਤਿ
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ ਦੋਨਾਂ ਵੱਲੋਂ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ ਦੋਨਾਂ ਵੱਲੋਂ। ਸਾਡੇ ਪਿੱਛੇ ਹੈਗਾ ਜੀ ਪੈਟਰੋਲ ਪੰਪ, ਦੇਖ ਸਕਦੇ ਹੋ। ਤੇ ਅਸੀਂ ਇਸ ਟਾਈਮ ਖੜ੍ਹੇ ਹਾਂ ਜੀ ਨਾਗਾਲੈਂਡ ਦੇ ਵਿੱਚ।
ਨਾਗਾਲੈਂਡ।
ਨਾਗਾਲੈਂਡ ਦੇ ਵਿੱਚ ਜਗ੍ਹਾ ਹੈਗੀ ਹੈ ਇਹ ਨਾਗਾਲੈਂਡ ਦੀ ਰਾਜਧਾਨੀ ਕੋਹਿਮਾ।
ਕੋਹਿਮਾ।
ਪੁੱਛਿਆ ਸੀ ਹੋਮ ਸਟੇ ਇੱਕ, ਕਹਿੰਦੇ ਜੀ ਪੰਤਾਲੀ ਸੌ ਰੁਪਈਆ, ਤੇ ਡਿਸਕਾਊਂਟ ਕਰਕੇ ਕਹਿੰਦੇ
ਪੈਂਤੀ ਸੌ।
ਪੈਂਤੀ ਸੌ ਰੁਪਈਆ ਲਾ ਦਾਂਗੇ ਤੁਹਾਨੂੰ। ਪਾਰਕਿੰਗ ਦੀ ਵਿਵਸਥਾ ਹੈ ਨਹੀਂ ਸੀਗੀ। ਦੇਖ ਸਕਦੇ ਹਾਂ ਸ਼ਹਿਰ ਸੋਹਣਾ ਹੈ, ਸ਼ਹਿਰ ਸੋਹਣਾ ਆਪੀ ਹੈ ਕਿਉਂਕਿ ਇਹ ਹੈਗਾ ਰਾਜਧਾਨੀ ਹੈ। ਤੇ ਆਹ ਦੇਖਦੇ ਹੋ ਤੁਸੀਂ ਚਰਚ ਆ, ਤੇ ਹੁਣ ਅਸੀਂ ਇਸ ਚਰਚ ਦੇ ਉੱਪਰ ਜਾਵਾਂਗੇ। ਤਕਰੀਬਨ ਟਾਈਮ ਹੋ ਰਿਹਾ ਸਾਢੇ ਸੱਤ ਕੁ ਵੱਜ ਰਹੇ ਆ। ਆ ਫਿਰ ਕਿੱਥੇ ਦੇਣ ਵਾਲੇ ਆ ਬੰਦੇ ਇੰਨੇ ਪੈਸੇ, ਹਨਾ? ਆਪਾਂ ਤਾਂ ਇੰਨੇ ਪੈਸੇ ਦੇਣੇ ਨਹੀਂ ਹੈਗੇ, ਨਾ ਆਪਾਂ ਦੇਣੇ ਆ ਤੇ ਨਾ ਦਿੱਤੇ ਇੰਨੇ ਪੈਸੇ ਆਪਾਂ ਨੇ। ਤੇ ਆਪਾਂ ਨੇ ਲਾ ਲਿਆ ਇੱਥੇ ਟੈਂਟ, ਠੀਕ ਹੈ ਜੀ। ਬੰਦਿਆਂ ਨੇ, ਪੈਟਰੋਲ ਪੰਪ ਵਾਲੇ ਨੇ ਕਿਹਾ ਤੁਸੀਂ ਆਰਾਮ ਨਾਲ ਜੀ ਉੱਪਰ ਟੈਂਟ ਲਾ ਲਓ ਜੀ, ਕੋਈ ਟੈਨਸ਼ਨ ਨਹੀਂ ਹੈ, ਸੌਂ ਜਾਓ। ਤੇ ਭਲੇ ਮਾਨਸ ਦੀ ਹੋਰ ਗੱਲ ਦੇਖੋ ਜੀ, ਬੰਦੇ ਇੱਧਰ ਯੂਪੀ ਬਿਹਾਰ ਕੰਨੀ ਦੇ ਨੇ ਬੰਦੇ ਜਿਹੜੇ ਸਾਰੇ ਕੰਮ ਕਰਦੇ ਨੇ। ਤੇ ਇਹਨਾਂ ਬੰਦਿਆਂ ਨੇ ਆਪਾਂ ਨੂੰ ਜੀ ਇਹ ਕਿਹਾ ਵੀ ਤੁਸੀਂ ਖਾਣਾ, ਮੈਂ ਕਿਹਾ ਯਾਰ ਖਾਣਾ ਇੱਥੇ ਖਾ ਲਾਂਗੇ ਕੁਛ, ਕੋਈ ਗੱਲ ਨਹੀਂ। ਕਹਿੰਦਾ ਨਹੀਂ ਨਹੀਂ ਤੁਸੀਂ ਖਾਣਾ ਨਹੀਂ, ਸਾਡਾ ਬਣੂਗਾ ਖਾਣਾ, ਅਸੀਂ ਤੁਹਾਡਾ ਵੀ ਨਾਲ ਬਣਾ ਦਾਂਗੇ। ਮੈਂ ਕਿਹਾ ਯਾਰ ਅਸੀਂ ਨੌਨ ਵੈਜ ਤਾਂ ਖਾਂਦੇ ਨਹੀਂ ਹੈ। ਕਹਿੰਦੇ ਅੱਜ ਮੰਗਲਵਾਰ ਹੈ ਜੀ, ਵੀ ਅੱਜ ਅਸੀਂ ਨੌਨ ਵੈਜ ਬਣਾਉਂਦੇ ਹਾਂ, ਸਿੰਪਲ ਰੋਟੀ ਤੇ ਸਬਜ਼ੀ ਬਣੂਗੀ। ਮੈਂ ਕਿਹਾ ਚਲੋ ਠੀਕ ਹੈ ਜੀ। ਮੈਂ ਕਿਹਾ ਇੱਕ ਇੱਕ ਪ੍ਰਸ਼ਾਦਾ ਲਿਆ ਦਿਓ। ਤੇ ਇਹਨਾਂ ਨੇ ਸਾਢੇ ਅੱਠ ਵਜੇ ਆਪਾਂ ਨੂੰ, ਸਾਢੇ ਕੁ ਅੱਠ ਸਵਾ ਅੱਠ ਦਾ ਟਾਈਮ ਸੀ, ਆਪਾਂ ਨੂੰ ਦੋ ਦੋ ਪ੍ਰਸ਼ਾਦੇ ਸਬਜ਼ੀ ਲਿਆ ਕੇ ਆਪਾਂ ਨੂੰ ਦੇ ਦਿੱਤੇ। ਆਪਾਂ ਟੈਂਟ ਦੇ ਵਿੱਚ ਬੈਠ ਕੇ ਖਾ ਲਿਆ। ਸੋ ਤੁਸੀਂ ਸਟਾਰਟ ਕਰੋ ਜ਼ਿੰਦਗੀ ਦੇ ਵਿੱਚ ਕੁਛ ਵੀ, ਸਟਾਰਟ ਕਰਨਾ ਹੀ ਔਖਾ ਹੈ। ਜਦੋਂ ਤੁਸੀਂ ਸਟਾਰਟ ਕਰ ਲਿਆ ਨਾ, ਫਿਰ ਕੁਛ ਵੀ ਔਖਾ ਨਹੀਂ ਹੈ, ਫਿਰ ਹੱਲ ਆਪਣੇ ਆਪ ਹੋਈ ਜਾਂਦੇ ਆ। ਸੋਚੀ ਜਾਂਦੇ ਯਾਰ ਆਪਾਂ ਸ਼ੀਸ਼ੇ ਤੋਂ ਬਿਨਾਂ ਪੱਗ ਨਹੀਂ ਬੰਨ੍ਹ ਸਕਦੇ, ਇੱਦਾਂ ਉੱਦਾਂ। ਫਿਰ ਮੈਂ ਫੋਨ 'ਚ ਬੰਨ੍ਹਣੀ ਸਿੱਖਿਆ ਪੱਗ ਸ਼੍ਰੀਲੰਕਾ ਦੇ ਵਿੱਚ। ਫਿਰ ਹੁਣ ਹੁਣ ਕੀ ਹੈ, ਹੁਣ ਬਿਨਾਂ ਫੋਨ ਆਪਾਂ ਲਾਈਟ ਮਤਲਬ ਸਕਰੀਨ ਔਨ ਕਰੇ ਇੱਦਾਂ ਹੀ ਆਪਾਂ ਪੱਗ ਬੰਨ੍ਹ ਲੈ। ਸੋ ਮੇਰੇ ਕਹਿਣ ਦਾ ਭਾਵ ਇੰਨਾ ਕੁ ਹੈ ਜੀ ਬਾਈ ਜੀ, ਤੁਸੀਂ ਚੱਲੋ, ਸਟਾਰਟ ਕਰੋ ਜ਼ਿੰਦਗੀ ਦੇ ਵਿੱਚ, ਘੁੰਮੋ ਫਿਰੋ ਅਤੇ ਦੁਨੀਆ ਬਹੁਤ ਸੋਹਣੀ ਹੈ। ਅਤੇ ਮਤਲਬ ਹੋਟਲਾਂ 'ਚ ਘੱਟ ਰਹੋ। ਜੇ ਤੁਸੀਂ ਲੋਕਾਂ ਦਾ ਮਤਲਬ ਸੁਭਾਅ ਜਾਣਨਾ, ਲੋਕ ਇੱਥੇ ਕਹਿੰਦੇ ਸੀਗੇ ਜੀ ਨਾਗਾਲੈਂਡ ਦੇ ਵਿੱਚ ਤਾਂ ਬੰਦੇ ਵੜ ਦਿੰਦੇ ਆ ਇੱਦਾਂ ਉੱਦਾਂ, ਬਾਈ ਇਹੋ ਜਿਹਾ ਕੁਛ ਨਹੀਂ ਹੈਗਾ। ਪੈਟਰੋਲ ਪੰਪ ਵਾਲੇ ਦੱਸਦੇ ਆ ਬਾਈ, ਕਹਿੰਦੇ ਇੱਥੇ ਵੀ ਦੁਕਾਨਾਂ ਇਹੋ ਜਿਹੀਆਂ ਹੈਗੀਆਂ ਨੇ ਜਿੱਥੇ ਕਿ ਸਮਾਨ ਰੱਖਿਆ ਜਾਂਦਾ ਅਤੇ ਲੋਕ ਆਪਣਾ ਸਮਾਨ ਚੱਕਦੇ ਅਤੇ ਪੈਸੇ ਰੱਖ ਕੇ ਚਲੇ ਜਾਂਦੇ ਨੇ। ਸੋ ਬਾਈ ਜੀ ਆਪਾਂ ਨੂੰ ਆਪਣੇ ਆਪ ਨੂੰ ਚੰਗਾ ਬਣਨਾ ਪੈਣਾ ਤਾਂ ਦੁਨੀਆ ਸਾਰੀ ਚੰਗੀ ਹੈ। ਸੋ ਬਾਈ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਬਲਜਿੰਦਰ ਕੌਰ ਜੀ, ਹਾਂ, ਬਾਏ ਬਾਏ ਬਾਈ, ਖਿਆਲ ਰੱਖੋ ਬਾਈ ਆਪਣੇ।
ਸਤਿ ਸ਼੍ਰੀ ਅਕਾਲ ਜੀ। ਬਾਏ।
ਇਨਸਾਨੀਅਤ ਤੋਂ ਵੱਡਾ ਕੋਈ ਧਰਮ ਨਹੀਂ ਹੈਗਾ ਬਾਈ ਜੀ।
ਹਾਸੇ ਪਾਸੇ ਰਹੋ।